ਪਿਛਲੇ ਦਿਨੀ ਸ਼ਰੋਮਣੀ ਗੁਰਦੁਆਰਾ ਪਬੰਦਕ ਕਮੇਟੀ ਵੱਲੋਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ ਕਿ ਜਿਹੜੇ ਧਾਰਮਿਕ ਸਮਾਗਮ ਆਂ ਸਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਤੇ ਉਹ ਮਹਾਨ ਗੁਰੂ ਕੇ ਸਿੱਖ ਭਾਈ ਮਤੀ ਦਾਸ ਭਾਈ ਸਤੀ ਦਾਸ ਦੇ ਭਾਈ ਦਿਆਲਾ ਜੀ ਉਹਨਾਂ ਦੀ 350 ਸਾਲਾਂ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਾਲਸਾ ਪੰਥ ਦੇ ਬਾਨੀ ਉਹਨਾਂ ਦੀ ਗੁਰਤਾ ਗੱਦੀ 350 ਸਾਲਾਂ ਮਨਾਈ ਜਾਣੀ ਆ ਤੇ ਉਹਦੇ ਚ ਮੈਂ ਬੇਨਤੀ ਕੀਤੀ ਸੀ ਕਿ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਹ ਧਾਰਮਿਕ ਜਿੰਨੇ ਪ੍ਰੋਗਰਾਮ ਆ ਉਹ ਨਿਵਾਉਣ ਚ ਸਮਰੱਥ ਆ ਤੇ ਸਾਬ ਬੱਕ ਬੱਕ ਸ਼ਤਾਬਦੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੀ ਰਹੀ ਹੈ ਤੇ ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਕਿ ਸਰਕਾਰਾਂ ਜਿਹੜੀਆਂ ਆ ਉਹ ਆਪਣੇ ਕੋਈ ਇਵੈਂਟ ਸਥਾਪਿਤ ਕਰਨ ਸਦੀਪ ਕਾਲ ਉਹ ਇੱਕ ਯਾਦ ਰਹਿ ਜਾਂਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਾਰਮਿਕ ਸਾਰੀਆਂ ਸਵਾਵਾਂ ਨਿਭਾਉਣੀਆਂ ਚਾਹੇ ਉਹ ਨਗਰ ਕੀਰਤਨ ਹੋਣ ਚਾਹੇ ਸ਼ਤਾਬਦੀ ਦੇ ਵੱਡੇ ਸਮਾਗਮ ਹੋਣ ਚਾਹੇ ਸੈਮੀਨਾਰ ਹੋਣ ਤੇ ਚਾਹੇ ਵੱਡੇ ਨਗਰ ਕੀਰਤਨ ਹੋਣ ਤੇ ਇਸ ਕਰਕੇ ਮੈਂ ਉਸ ਦਿਨ ਕਿਹਾ ਸੀ ਕਿ ਇਹ ਕਿਤੇ ਐਵੇਂ ਨਾ ਮਹਿਸੂਸ ਕਰੇ ਕਿ ਸ਼ਾਇਦ ਸ੍ਰੀਕਾ ਜਾਮ ਪਿਆ ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਜਿਹੜਾ ਮੈਨੂੰ ਖਾਦਸਾ ਸੀਗਾ ਉਹ ਖਾਦਸਾ ਅੱਜ ਸਾਹਮਣੇ ਆ ਗਿਆ ਉਸ ਦਿਨ ਬੜੀ ਇਸ ਗੱਲ ਨੂੰ ਗੱਲ ਚੱਕੀ ਗਈ ਕਿ ਜਿਹੜੇ ਕੋ ਸਹਿਯਦਾਰੀ ਆ ਜਿਹੜੇ ਰੋਮਾਂ ਦੀ ਬਿਆਦਬੀ ਕਰਦੇ ਆ ਉਹਨਾਂ ਨੂੰ ਸ਼ਾਇਦ ਲਾਂਭੇ ਇਗਨੋਰ ਕੀਤਾ ਜਾ ਰਿਹਾ ਬਿਲਕੁਲ ਨਹੀਂ ਉਹ ਵੀ ਗੁਰੂ ਕੇ ਸਿੱਖ ਆ ਬਿਸ਼ਾਰਤੇ ਕਿਸੇ ਬੰਦੇ ਨੇ ਘਰ ਆਪਣੇ ਗਰਬਾਣੀ ਗੈਣ ਕਰਨੀ ਆ ਉਹ ਉਤੇ ਵਿੱਚ ਕੋਈ ਸਹਾਇਤਾ ਨਹੀਂ ਜਾਂ ਸਿੱਖ ਜਾਂ ਅਮਰਤਾਰੀ ਦੀ ਨਹੀਂ ਕੋਈ ਵੀ ਮਨੋ ਕਰ ਸਕਦਾ ਜੇ ਕਿਸੇ ਨੇ ਪਾਠੀ ਕੋ ਅਵੇਲੇਬਲ ਨਹੀਂ ਪਾਠ ਆਪ ਕਰਨਾ ਕਰ ਸਕਦਾ ਗੁਰੂ ਘਰ ਭਾਂਡਿਆਂ ਦੀ ਸੇਵਾ ਆ ਕੇ ਕਰ ਸਕਦਾ ਗੁਰੂ ਘਰ ਜੋੜਿਆਂ ਦੀ ਸੇਵਾ ਆ ਕੇ ਕਰ ਸਕਦਾ ਪਰ ਕੁਝ ਮਰਿਆਦਾਵਾਂ ਹੁੰਦੀਆਂ ਉਹ ਮਰਿਆਦਾਵਾਂ ਕੀ ਆ ਕਿ ਜਿਹੜੇ ਗੁਰਮਤ ਦੇ ਸਮਾਗਮ ਆ ਉਹ ਤਿਆਰ ਵਰ ਤਿਆਰ ਅਮਰਧਾਰੀ ਗੁਰੂ ਕੇ ਸਿੱਖ ਜਿਹੜੇ ਉਹ ਨਿਭਾਉਂਦੇ ਆ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਚਾਹੇ ਸਟੇਜ ਦੀ ਸੇਵਾ ਹੋਵੇ ਚਾਹੇ ਉਦੋਂ ਅਲਾਵਾ ਦੇਖ ਦੀ ਸੇਵਾ ਹੋਵੇ ਚਾਹੇ ਹੋਰ ਕਿਸੇ ਕਾਰਜ ਦੀ ਸੇਵਾ ਹੋਵੇ ਮਹਾਰਾਜ ਦੀ ਤਾਬਿਆ ਬਹਿਣਾ ਤਿਆਰ ਪਰ ਤਿਆਰ ਸਿੱਖਣੇ ਬਹਿਣਾ ਬਿਲਕੁਲ ਸਾਡਾ ਕੋਈ ਮਕਸਦ ਨਹੀਂਗਾ ਕਿ ਸੈ ਧਾਰੀਆਂ ਦੇ ਵਿੱਚ ਅਸੀਂ ਕੋਈ ਉਹਨਾਂ ਨੂੰ ਇਗਨੋਰ ਕਰ ਰਹੇ ਜੀ ਆਇਆਂ ਕਹਿੰਦੇ ਉਹਨਾਂ ਨੂੰ ਉਹ ਵੀ ਸਮੋਂ ਸਿੱਖਣ ਇਥੋਂ ਆ ਕੇ ਕਿ ਜੇ ਸ਼ਦਾਬ ਦੀ ਮਨਾਈਆ ਤੇ ਸਾਡੇ ਤੇ ਵੀ ਸਤਗੁਰੂ ਜੀ ਕਿਰਪਾ ਕਰ ਦੇਣ ਉਸ ਦਿਨ ਬਾਰ-ਬਾਰ ਮੈਂ ਇੱਕੋ ਬੇਨਤੀ ਦਾ ਮੈਨੂੰ ਜਿਹੜਾ ਖਾਸਾ ਸੀ ਉਹ ਇਹ ਸੀਗਾ ਕਿ ਆਮ ਕਰਕੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਜਾਂ ਦੂਸਰੀਆਂ ਜਿਹੜੀਆਂ ਧਾਰਮਿਕ ਸਮਾਗਮ ਨਹੀਂ ਕਰਾਉਂਦੀਆਂ ਕਦੇ ਤੇ ਜੇ ਕਰਾਉਣ ਤੇ ਫਿਰ ਧਾਰਮਿਕ ਅਵਗਿਆ ਜਿਹੜੀ ਉਹ ਕੁਦਰਤੀ ਹੋ ਜਾਂਦੀ ਆ ਉਹ ਹੁਣ ਅੱਜ ਆਪਾਂ ਦੇਖ ਰਹੇ ਆ ਭਈ ਜਿਹੜਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਪੰਜਾਬ ਦੇ ਭਾਸ਼ਾ ਵਿਭਾਗ ਦੇ ਮੰਤਰੀ ਸਾਹਿਬ ਸਰਦਾਰ ਹਰਜੋਤ ਬੈਂਸ ਵੱਲੋਂ ਉਹ ਉੱਥੇ ਦੋ ਦਿਨ ਆਪ ਵੀ ਹਾਜ਼ਰ ਰਹੇ ਤੇ ਫੇ ਕੀ ਸ਼ਰਦਾ ਸ਼ਰਧਾਂਜੜੀ ਭੇਟ ਕੀਤੀ ਕਿ ਗੁਰੂ ਤੇਗ ਬਹਾਦਰ ਪਾਚਾ ਜੀ ਨੂੰ ਇਹੋ ਜਿਹਿਆਂ ਆਪਾਂ ਫੇਰ ਸਮਾਗਮ ਵਨਾਵਾ ਕੇ ਗੁਰਮੰਦੀ ਲੰਘਣਾ ਕਰਕੇ ਇਹਦਾ ਸ਼ਦਾਬ ਦੀਆ ਓਦਾਂ ਓੰਜ ਵੀ ਨਹੀਂ ਜੇ ਕਿਸੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਆ ਕੋ ਹੋ ਰਿਹਾ ਤੇ ਤਾਂ ਵੀ ਨੇ ਇਹ ਕੀਤਾ ਜਾ ਸਕਦਾ ਤੇ ਗੁਰਮੰਦੀ ਘੋੜਾ ਲੰਘਣਾ ਆ ਤੇ ਹੁਣ ਉਹ ਘੋੜਾ ਲੰਘਣਾ ਉੱਥੇ ਹੋਈ ਤੇ ਫੇ ਮੈਂ ਜਿਹੜਾ ਖਾਸਾ ਕਹਿੰਦਾ ਸੀ ਕਿ ਗੁਰਮੰਦ ਦੇ ਸਵਾਗਤ ਧਾਰਮਿਕ ਸਮਾਗਮ ਸਰਕਾਰਾਂ ਕਟਾਹੀ ਹੋ ਜਾਂਦੀਆਂ ਕਈ ਵਾਰੀ ਮੈਂ ਰੂਲ ਆਊਟ ਨਹੀਂ ਕਰਦਾ ਪਰ ਮੈਂ ਅੱਜ ਵੀ ਇਹਨਾਂ ਨੂੰ ਇਥੋਂ ਬੇਨਤੀ ਕਰਦਾ ਕਿ ਬਕਾਰ ਦਾ ਸਵਾਲ ਨਾ ਬਣਾਓ ਕੌਣ ਮੋਰੇ ਆ ਕੌਣ ਪਿੱਛੇ ਇਹ ਸਵਾਲ ਨਾ ਬਣਾਓ ਟਕਰਾਅ ਵਾਲੀ ਸਿਚੁਏਸ਼ਨ ਪੰਜਾਬ ਸਰਕਾਰ ਨਾ ਲਿਆਵੇ ਸਗੋਂ ਅਸੀਂ ਅੱਜ ਵੀ ਚਾਹੀ ਚਾਹੀ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਬੇਨਤੀ ਵੀ ਜਾ ਕੇ ਕਰਾਂਗੇ ਸੱਦਾ ਪੱਤਰ ਵੀ ਦਿਾਂਗੇ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ ਚਾਹੇ ਸੈਮੀਨਾਰ ਆ ਚਾਹੇ ਨਗਰ ਕੀਰਤਨ ਆ ਚਾਹੇ ਵੱਡੇ ਸਮਾਗਮ ਤੇ 24 25 ਦੇ ਉਹਨਾਂ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ ਜੀ ਆਇਆਂ ਕਹਿੰਦੇ ਆ ਚਾਹੀ ਚਾਹੀ ਜਿੰਨੇ ਵੀ ਆਉਣਗੇ ਸਾਰਿਆਂ ਨੂੰ ਜੀ ਆਇਆਂ ਪਰ ਜੇ ਆਪਾਂ ਇੱਕ ਸਮਾਗਮ ਦੀ ਸ਼ੁਰੂਆਤ ਅੱਜ ਕੀਤੀ ਆ ਤੇ ਆਉਂਦੀਆਂ ਜਨਰੇਸ਼ਨਾਂ ਨੂੰ ਕੀ ਇਹ ਫੇ ਆਪਾਂ ਸੱਦਾ ਦੇਾਂਗੇ ਸੋ ਮੇਰਾ ਕਹਿਣ ਤੋਂ ਭਾਵ ਕਿ ਹਰਜੋਤ ਸਿੰਘ ਬੈਂਸ ਜਿਨ੍ਹਾਂ ਨੇ ਸ਼ੁਰੂਆਤ ਕਰਕੇ ਸ਼੍ਰੀਨਗਰ ਤੋਂ ਇਹ ਦਰਸਾਉਣਾ ਕਰ ਦਿੱਤਾ ਕਿ ਅਸੀਂ ਬਿਲਕੁਲ ਗੁਰਮਤ ਦੇ ਪੱਖ ਤੋਂ ਕੋਰੇ ਜਿਹੜੇ ਆ ਉਹ ਸਖਣੇ ਆ ਤੇ ਮੈਂ ਇਹਦੀ ਜਥੇ ਸਖਤ ਨਿੰਦਾ ਕਰਦਾ ਨਿੰਦਾ ਹੀ ਨਹੀਂ ਕਰਦਾ ਮੈਂ ਇਹ ਵੀ ਕਹਿੰਦਾ ਭਈ ਜਿਹੜਾ ਵੀਰ ਸਿੰਘ ਕੱਲ ਚਲੋ ਪੇਸ਼ ਵੀ ਹੋ ਗਿਆ ਆ ਕੇ ਚੰਗੀ ਗੱਲ ਹੋ ਗਈ ਪਰ ਜਿੰਨੇ ਵੀ ਕੋਈ ਚਾਹੇ ਲੋਕ ਗਾਇਕ ਆ ਚਾਹੇ ਕੋ ਹੋ ਰਿਆ ਚਾਹੀ ਇਵਨ ਕੀਰਤਨ ਕਰਨ ਵਾਲੇ ਵੀ ਆ ਉਹ ਵੀ ਕਈ ਵਾਰੀ ਐਸੋ ਜਿਹੇ ਸਿਚੁਏਸ਼ਨ ਤੇ ਚਲ ਜਾਂਦੇ ਆ ਕਿ ਪਤਾ ਨਹੀਂ ਲੱਗਦਾ ਪਿਆ ਸਗਾ ਕੀਰਤਨ ਕਰ ਸਕਦੇ ਕਿ ਨਹੀਂ ਕਰ ਸਕਦੇ ਜਾਂ ਐਸ ਜਗ੍ਹਾ ਦੇ ਉੱਤੇ ਗੁਰਮਤ ਦਾ ਸਮਾਗਮ ਆ ਉਹਦੇ ਵਿੱਚ ਆਪਾਂ ਕਿਹੜੀ ਬੋਲੀ ਬੋਲਣੀ ਆ ਜਾਂ ਆਪਾਂ ਗੀਤ ਗਾਉਣੇ ਆ ਜਾਂ ਸ਼ਬਦ ਪੜ੍ਹਨੇ ਆ ਇਹ ਬਿਲਕੁਲ ਬਹੁਤ ਵੱਡੀ ਕੋਰ ਲੰਗਣਾ ਕੀਤੀ ਆ ਜਿਹਦੀ ਤੁਰੰਤ ਪੰਜਾਬ ਸਰਕਾਰ ਵੀ ਮਾਫੀ ਮੰਗੇ ਹਰਜੋਤ ਸਿੰਘ ਬੈਂਸ ਉਹ ਬਿਲਕੁਲ ਇਹਦੀ ਮਾਫੀ ਮੰਗੇ ਕਿ ਜੋ ਕੀਤਾ ਉਹ ਸਾਰਾ ਇਹਦਾ ਸਾਰਾ ਗਲਤ ਹੋਇਆ ਸੋ ਮੈਂ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਤਾਂ ਕਸ਼ਟ ਦਿੱਤਾ ਅਸੀਂ ਸਵੇਰ ਦੇ ਸਾਰੇ ਸਾਥੀ ਇਕੱਠੇ ਸੀਗੇ ਭਈ ਇਹ ਬਹੁਤ ਵੱਡਾ ਅੱਜ ਦੇਸ਼ ਨੇ ਦੇਸ਼ ਤੇ ਵਿਦੇਸ਼ ਦਾ ਮੁੱਦਾ ਬਣ ਗਿਆ ਤੇ ਮੇਰਾ ਖਿਆਲ ਆ ਸੈਂਕੜਿਆਂ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਾਂ ਵੀ ਆ ਗਈਆਂ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਵੀ ਮਨਾਇਆ ਤੇ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ ਟਕਰਾਅ ਵਾਲੀ ਟਕਰਾਅ ਕੀ ਆ ਟਕਰਾ ਕੋ ਝਗੜਾ ਨਹੀਂ ਹੁੰਦਾ ਬੇ ਕੋਈ ਇੱਕ ਦੂਏ ਨਾਲ ਲੜਨਾ ਝਗੜਾ ਟਕਰਾ ਹੁੰਦਾ ਪੈਰਲਲ ਪ੍ਰੋਗਰਾਮ ਰੱਖਣੇ ਤੇ ਜਿਹੜੇ ਅਸੀਂ ਪੈਰਲਲ ਪ੍ਰੋਗਰਾਮ ਰੱਖੇ ਆ ਉਹਨਾਂ ਦੇ ਪੈਰਲਲ ਹੀ ਨਹੀਂ ਰੱਖ ਦਿੱਤੇ ਆ ਤੇ ਉਹ ਪੈਰਲਲ ਦਾ ਨਤੀਜਾ ਕੀ ਨਿਕਲਿਆ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਪਿਰਤਾਂ ਦੇ ਵਿੱਚ ਹਮੇਸ਼ਾ ਮੋਹਰੇ ਰਹਿੰਦੀਆਂ ਉਹਨਾਂ ਨੂੰ ਪਤਾ ਹੁੰਦਾ ਬੇ ਧਾਰਮਿਕ ਸਮਾਗਮ ਜਿਹੜੇ ਆ ਜਾਂ ਕੋਈ ਸੈਮੀਨਾਰ ਆ ਉਹ ਕਿਵੇਂ ਕਰਾਉਣੇ ਆ ਉਥੇ ਕਿਵੇਂ ਮर्यादा ਦਾ ਲੰਘਣ ਨਾ ਹੋਵੇ ਉਹ ਮर्यादा ਦਾ ਵੀ ਧਿਆਨ ਰੱਖਣਾ ਸੋ ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਦਾ ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਵਾਪਸ ਤਾਲਮੇਲ ਕਰਨਾ ਕੋਈ ਔਖਾ ਨਹੀਂ ਤੁਸੀਂ ਪੰਜਾਬ ਸਰਕਾਰਿਆਂ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਆ ਤੁਸੀਂ ਸਭੋ ਅਸੀਂ ਤੁਹਾਨੂੰ ਸਾਦੇ ਤੁਸੀਂ ਸਾਨੂੰ ਸਾਧ ਲਾਓ ਤੁਸੀਂ ਕੋਈ ਇਦਾਂ ਦੇ ਬਣਾ ਦਿਓ ਕੋਈ ਇਵੈਂਟ ਇਦਾਂ ਦੇ ਸਥਾਪਿਤ ਕਰ ਦਿਓ ਵੀ ਜਿਹੜਾ ਪਤਾ ਲੱਗੇ ਤੇ ਸਦੀਵ ਕਾਲ ਯਾਦ ਵੀ ਰਹਿ ਜਾਂਦੀ ਹੁੰਦੀ ਆ ਸਰਕਾਰਾਂ ਦੀ ਵੇ ਕਿਹੜਾ ਕਾਰਜ ਕੀਤਾ ਤੇ ਧਾਰਮਿਕ ਸਮਾਗਮ ਦਾ ਅਸੀਂ ਕਰਨ ਦੇ ਵਿੱਚ ਸਮਰਥੀਆਂ ਤੇ ਕਰੀ ਵੀ ਜਾਂਦੇ ਆ ਸੋ ਇਸ ਕਰਕੇ ਮੈਂ ਦੁਬਾਰਾ ਫੇਰ ਤੁਹਾਡੇ ਮੀਡੀਅਮ ਰਾਹੀਂ ਇਹੋ ਕਹਿਣਾ ਚਾਹਨਾ ਕਿ ਇਹ ਗੋਸਤਾਖੀ ਬਹੁਤ ਵੱਡੀ ਆ ਇਹ ਗੋਸਤਾਖੀ ਦੀ ਤੁਰੰਤ ਸਰਕਾਰ ਮਾਫੀ ਵੀ ਮੰਗੇ ਤੇ ਅਗਾਹ ਦੇ ਜਿੰਨੇ ਸਮਾਗਮ ਆ ਉਹ ਆਪਣੇ ਤੌਰ ਤੇ ਨਾ ਕਰੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਪਣੇ ਜਿਹੜੇ ਅਸੀਂ ਕਰ ਰਹੇ ਉਹਨਾਂ 'ਚ ਸਹਿਯੋਗ ਕਰੇ ਕਈ ਵਾਰੀ ਫੇ ਸਵਾਲ ਵੀ ਉੱਠਣਗੇ ਕਿ ਇਹ ਬੈਨ ਲੱਗ ਗਿਆ ਫਿਰ ਸ਼ੋਮਣੀ ਕਮੇਟੀ ਬੈਨ ਲਾਤਾ ਪੰਜਾਬ ਸਰਕਾਰ ਤੇ ਕੋਈ ਭਰਾਵੋ ਬੈਨ ਨਹੀਂ ਲਾਇਆ ਦਿੱਲੀ ਵਾਲੇ ਵੀ ਕਰ ਰਹੇ ਆ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ ਹਰਿਆਣੇ ਦੇ ਵਿੱਚ ਹਰਿਆਣਾ ਕਮੇਟੀ ਆਪਣੇ ਤੌਰ ਤੇ ਕੋ ਪ੍ਰੋਗਰਾਮ ਲੀਕ ਦੇ ਹੋਊਗੀ ਤੇ ਤਖਤ ਪੜਨਾ ਸਾਬ ਆਪਣੇ ਤੌਰ ਤੇ ਲੀਕ ਰਿਹਾ ਧਾਰ ਤਖਤ ਹਜੂਰ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ ਉਹ ਸਮਰਾਥਿਆ ਖਾਲਸੇ ਪੰਥ ਦੀਆਂ ਜਫਰ ਮਤ ਜਥੇਬੰਦੀਆਂ ਸੋ ਮੈਂ ਅੱਜ ਵੀ ਇਹ ਕਹਿਣਾ ਚਾਹੁੰਨਾ ਕਿ ਇਸ ਰੀਕ ਨਾ ਬਣਿਆ ਜਾਵੇ ਇਦੇ ਵਿੱਚ ਸਹਿਯੋਗ ਕਰੋ ਤੁਹਾਡਾ ਜੀ ਆਇਆਂ ਕਰਾਂਗੇ ਤੇ ਨਾ ਫਿਰ ਆਪਣੀ ਇਦਾਂ ਦੀ ਅਗਨੀ ਪ੍ਰੀਖਿਆ ਮੱਚ ਪਾਓ ਕੋਈ ਨਾ ਕੋਈ ਅਵਗਿਆ ਜ਼ਰੂਰ ਹੋ ਜਾਂਦੀ ਆ ਤੇ ਸਹਿਜਤਾਰੀ ਤੇ ਸਿੱਖ ਇਹ ਦੋ ਸਾਡੇ ਆਪਣੇ ਅਦਰਵਾਇਜ਼ ਲਾ ਲਈਏ ਸਾਡੇ ਸਿੱਖਾਂ ਦੇ ਇਹ ਹੈਗੇ ਆ ਪ੍ਰਭਾਸ਼ਾ ਜਿਹੜੀ ਚੱਲਦੀ ਆ ਚਾਹੇ ਸਿੱਖ ਪੰਥ ਦੀ ਆਪਾਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਉਹਦੇ ਜਿਹੜੇ ਵੋਟਰ ਆ ਉਹਦੀ ਪ੍ਰਭਾਸ਼ਾ ਚੱਲਦੀ ਆ ਪਰ ਫਰਕ ਨਹੀਂ ਕੋਈ ਵੀ ਉਹ ਇੱਕ ਵੱਖਰਾ ਕਨਸੈਪਟ ਆ ਸਾਇਦ ਧਾਰੀ ਸਿੱਖ ਮੈਂ ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਆ ਆ ਕੇ ਸੇਵਾ ਕਰੇ ਸਾਰੇ ਕੰਮਾਂ ਦੇ ਵਿੱਚ ਆ ਕੇ ਯੋਗਦਾਨ ਆਪਣਾ ਪਾਵੇ ਪਰ ਧਾਰਮਿਕ ਸਮਾਗਮ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹਮੇਸ਼ਾ ਕਰਦੀਆਂ ਇਹ ਵਧੀਆ ਸਨੇਹਾ ਜਾਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪੰਜਾਬ ਸਰਕਾਰ ਨੇ ਸਹਿਯੋਗ ਕੀਤਾ ਤੇ ਉਹਦੇ ਵਿੱਚ ਜਿੱਥੇ ਅਸੀਂ ਆਪਣੇ ਸਮਾਗਮ ਆਪਣੇ ਤੌਰ ਤੇ ਮਨਾਉਣੇ ਆ ਜਿਹੜੇ ਕੋਈ ਇਹਨਾਂ ਨੇ ਵੈਲਫੇਅਰ ਦੇ ਕੋਈ ਸੋਸ਼ਲ ਤੌਰ ਤੇ ਇਹਨਾਂ ਨੇ ਕੋਈ ਸੈਮੀਨਾਰ ਰੱਖਣਾ ਅਸੀਂ ਆਪਣੇ ਬਲਾਰੇ ਭੇਜ ਦਿਆਂਗੇ ਉਹ ਹੁਣ ਬਾਕੀ ਜਿਹੜੀ ਆ ਬਈ ਹੁਣ ਅੱਜ ਵੀ ਕਿਉਂਕਿ ਸਿਆਣੇ ਕਹਿੰਦੇ ਆ ਨਾ ਬਈ ਘਰ ਦੇ ਭਾਗ ਬਨੇਰੇ ਤੋਂ ਦਿਖ ਜਾਂਦੇ ਆ ਤੇ ਉਹ ਭਾਗ ਆਜ ਬਨੇਰੇ ਤੋਂ ਦਿਸ ਪਏ ਆ ਹਾਲੇ ਦਾ ਪਹਿਲਾ ਸ਼ਾਟ ਹੋਇਆ ਤੇ ਆ ਆ ਬਿਲਕੁਲ ਲੋਕਾਂ ਨੇ ਨੇ ਰਾਜਨੀਤੀ ਨੂੰ ਛੱਡ ਕੇ ਉਸ ਦਿਨ ਮੈਂ ਜੇ ਗੱਲ ਕਹੀ ਸੀ ਉਹਨੂੰ ਸ਼ਾਇਦ ਬੁਰਾ ਮੰਨਿਆ ਬਈ ਸ਼ਮਨਿੰਗ ਕਮੇਟੀ ਇਕਾਧਕਾਰ ਇਕਾਧਕਾਰ ਰੱਖਦੀ ਇਕਾਧਕਾਰ ਹਾਰਿਸ ਕਰਕੇ ਰੱਖਦੀ ਹੈ ਇਲੈਕਟਿਡ ਕੰਸਟੀਟਿਊਸ਼ਨਲ ਬਾਡੀ ਆ ਸੋ ਉਸ ਦਿਨ ਇਹ ਮਹੂਸੂਸ ਹੁੰਦਾ ਸੀ ਵੀ ਸ਼ਾਇਦ ਬਈ ਇਹ ਸਾਨੂੰ ਟਾਰਗੇਟ ਕਰ ਰਹਾ ਹੈ ਟਾਰਗੇਟਿੰਗ ਕਰ ਰਿਹਾ ਹੈ ਵੀਰੋ ਭਰਾਤਾਚਾਰੀ ਨੂੰ ਵਧਾਈਏ ਨਾ ਕਿ ਉਹ ਕਾਰਜ ਕਰਦੇ ਜਿਹਦੇ ਨਾਲ ਫਿਰ ਸ਼ਰਮਸ਼ਾਰ ਹੋਣਾ ਪਵੇ ਜਿੱਦਾਂ ਆਪਾਂ ਅੱਜ ਸ਼ਰਮਸ਼ਾਰ ਹੋਏ ਆ ਕੱਲ ਦੇ ਲਗਾਤਾਰ মিডিਏ ਨੇ ਚਾਹੇ ਉਹ ਦੇਸ਼ ਆ ਤੇ ਚਾਹੇ ਵਿਦੇਸ਼ ਆ ਤੇ ਹੈ ਵੀ ਬਹੁਤ ਪੈੜੀ ਗੱਲ ਕਿ ਸਤਗੁਰਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਨਚਾਂਗੇ ਟੱਪਾਂਗੇ ਭੰਗੜੇ ਪਾਵਾਂਗੇ ਕੋ ਖੁਸ਼ੀ ਮਾਰ ਕਰਾਂਗੇ ਸਤਗੁਰਾਂ ਦਾ ਬਲੀ ਨਾਂ ਦਿੱਤਾ ਸੀ ਇਸ ਦੇਖ ਦੇ ਧਰਮ ਨੂੰ ਬਚਾਉਣ ਲਈ ਤੇ ਇੱਕ ਸੁਰਤਾ ਰੱਖਣ ਲਈ ਤੇ ਅੱਜ ਜੇ ਦੇਸ਼ ਜਿਉਂ ਰਿਹਾ ਤੇ ਗੁਰੂ ਸਾਹਿਬ ਜੀ ਦੀ ਉਹ ਕੁਰਬਾਨੀ ਸਦਕਾ ਹੀ ਆ ਨਾ ਤੇ ਆਪਾਂ ਫਿਰ ਇਹ ਕੰਮ ਕਾਰਜ ਕਰਾਂਗੇ ਤੇ ਉਹ ਵੀ ਮੰਤਰੀ ਸਾਹਿਬ ਆਪ ਹਾਜ਼ਰ ਹੋਣ ਇਸ ਕਰਕੇ ਤੁਹਾਨੂੰ ਮੈਂ ਤੁਹਾਡਾ ਇਹ ਜਾਣਨਾ ਕਿ ਗਲੇ ਲੈਕ ਆਫ ਹੁੰਦੀ ਨਾ ਵੀ ਆਪਣੇ ਨੌਲੇਜ ਹੋਵੇ ਉਸ ਲਈ ਇਦਾਂ ਦੀਆਂ ਗੱਲਾਂ ਸੈਵਨ ਜਿਹੜੀਆਂ ਹੋ ਜਾਂਦੀਆਂ ਆ ਸੋ ਇਸ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਕਰੋ ਇਹਦੇ ਵਿੱਚ ਸਾਰੀ ਜਿਹੜੀ ਸਾਡਾ ਸਾਰਿਆਂ ਦਾ ਸਤਿਕਾਰ ਵਧਦਾ ਆ ਤੇ ਸ਼੍ਰੋਮਣੀ ਕਮੇਟੀ ਸਾਰਿਆਂ ਨੂੰ ਜਿਵੇਂ ਆਖਦੀ ਆ ਜੀ ਮੋਹਿੰਦੀ ਸਿੰਘ ਜਰ ਨੇ ਤੁਹਾਨੂੰ ਮਾਫੀ ਮੰਗੀ ਹੈ ਜੀ ਪਰ ਪੰਜਾਬ ਸਰਕਾਰ ਅੱਜ ਤੱਕ ਆਪਣੇ ਕੋਈ ਪ੍ਰੈਸ ਰਿਲੀਜ਼ ਨਹੀਂ ਆਇਆ ਕਿਸੇ ਤਰ੍ਹਾਂ ਆਪਣੀ ਗਲਤੀ ਅਹਿਸਾਸ ਨਹੀਂ ਕੀਤਾ ਜੀ ਦੇਖੋ ਪੰਜਾਬ ਸਰਕਾਰ ਜਿਹੜੀ ਆ ਕਿਉਂਕਿ ਗਲਤੀ ਕਰ ਬੈਠੀ ਬਹੁਤ ਵੱਡੀ ਹੁਣ ਜਿਹੜੇ ਬੰਦਾ ਗਲਤੀ ਕਰਕੇ ਫਿਰ ਜੇ ਮਾਫੀ ਮੰਗਦਾ ਮਾਫੀ ਤਾਂ ਮੈਂ ਕਹਿੰਦਾ ਕਿ ਜਨਾਬ ਮਾਫੀ ਮੰਗਣੀ ਚਾਹੀਦੀ ਆ ਤੇ ਆਗਾਹ ਤੋਂ ਮਾਫੀ ਮੰਗਣਾ ਕੰਮ ਨਹੀਂ ਚੱਲਣਾ ਮਾਫੀ ਮੰਗਣੀ ਚਾਹੀਦੀ ਉਸ ਐਕਟ ਦੀ ਆਗਾਹ ਤੋਂ ਇਸ ਗੱਲ ਦੀ ਅੰਡਰਟੇਕਿੰਗ ਕਰਨ ਬੇ ਜਿਹੜੇ ਧਾਰਮਿਕ ਸਮਾਗਮ ਸ਼ੋਮਣੀ ਕਮੇਟੀ ਮੈਂ ਫੇਰ ਦੁਬਾਰਾ ਕਹਿ ਰਿਹਾ ਮੈਂ ਬੇਨਤੀ ਕਰ ਰਿਹਾ ਉਹਨਾਂ ਨੂੰ ਕਿ ਇਹ ਅਵਗਿਆਮਾਂ ਹੋ ਜਾਂਦੀਆਂ ਜਿਹੜੇ ਨਾਂ ਪਤਾ ਹੋਵੇ ਜਾਣਕਾਰੀ ਨਾ ਹੋਵੇ ਧਾਰਮਿਕ ਸਮਾਗਮਾਂ ਦੀ ਪਰ ਅਗਾਂ ਦੀ ਵੀ ਕਰਨ ਬਈ ਸ਼ੋਮਣੀ ਕਮੇਟੀ ਨਾਲ ਸਹਿਯੋਗ ਕਰਨ ਜੋ ਸਰਕਾਰ ਪੱਖੀ ਉਹ ਕਰਨਗੇ ਉਹ ਚ ਅਸੀਂ ਸਹਿਯੋਗ ਕਰਾਂਗੇ ਇਹਦੇ ਚ ਪ੍ਰਧਾਨ ਜਨਗਤ ਨੂੰ ਲੈਣੀ ਚਾਹੀਦੀ ਜੀ ਜ਼ਿੰਮੇਵਾਰੀ ਇਹ ਇਤਿਹਾਕੀ ਤੌਰ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਨੂੰ ਤੁਰੰਤ ਲੈਣੀ ਚਾਹੀਦੀ ਭਗਵਾਨਤਮਾਨ ਮੁੱਖ ਮੰਤਰੀ ਪੰਜਾਬ ਦੇ ਆ ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਤੁਰੰਤ ਚੱਕਣੀ ਚਾਹੀਦੀ ਆ ਪ੍ਰਧਾਨ ਜੀ ਮਾਮਲਾ ਹਕਾਤਕ ਸਿਰ ਤੇ ਪਹੁੰਚ ਚੁੱਕਾ ਹੈ ਵੀਰ ਸਿੰਘ ਗੱਲ ਪੇਸ਼ ਹੋ ਗਏ ਸੀ ਜਥੇਦਾਰ ਸਾਹਿਬ ਨੇ ਪਹਿਲੀ ਤਰੀਕ ਜਿਹੜੀ ਗੱਲ ਪਾਸੇ ਕਰ ਲਿਆ ਜੀ ਪੰਨ ਸਿੰਘ ਸਰਪੰਦ ਦੀ ਮੀਟਿੰਗ ਦੇ ਵਿੱਚ ਅਰਜੋਤ ਸਿੰਘ ਬੈਸ ਨੂੰ ਡਾਇਰੈਕਟਰ ਜਿਹੜੇ ਜਸਵੰਤ ਸਿੰਘ ਗੁਣਾ ਨੂੰ ਉਹ ਤੇ ਤਲਬ ਕਰ ਲਿਆ ਜੋ ਆਪਦਾ ਹੀ ਦੇ ਲਈ ਤੇ ਕੀ ਇਹਦੇ ਵਿੱਚ ਮੁੱਖ ਮੰਤਰੀ ਜ਼ਿੰਮੇਵਾਰ ਨਹੀਂਗਾ ਜਿਹਨੇ ਆਪਣੀ ਹੋਮੇ ਸੀ ਜਿਹੜਾ ਕਾਪੀਰਾਈਟ ਕਹਿ ਰਿਆ ਸੀ ਕਿ ਸ਼ਰੋਣੀ ਕਮੇਟੀ ਦਾ ਕਾਪੀਰਾਈਟ ਸਮਾਗਮ ਕਰਨ ਦਾ ਪਹਿਲਾਂ ਇੱਕ ਸੈਮੀਨਾਰ ਦੇ ਵਿੱਚ ਇਹ ਕੁਝ ਹੋ ਗਿਆ ਜੇਕਰ ਆਪਾਂ ਧਾਰਮਿਕ ਪੱਖ ਜਿਹਦੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਏਗਾ ਜੇ ਉੱਥੇ ਆਪ ਕੁਝ ਜਿਆ ਸਮਾਗਮ ਪ੍ਰੋਗਰਾਮ ਹੋਣਗੇ ਤੇ ਸੰਗਤ ਦੇ ਵਿੱਚ ਕਿਸ ਤਰ੍ਹਾਂ ਦੇ ਸੁਨੇਹੇ ਜਾ ਕੇ ਦੇਖੋ ਭੀਰ ਸੋ ਹੁਣੇ ਕੱਲ ਆ ਕੇ ਪੇਸ਼ ਹੋਗਾ ਧੰਨਵਾਦ ਜਹੇਦਾਰ ਸਾਹਿਬ ਨੇ 5 ਤਰੀਕ ਇਹ ਪਹਿਲੀ ਤਰੀਕ ਨੂੰ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਸੱਦੀ ਆ ਉਹਦੇ ਵਿੱਚ ਜਿਹੜਾ ਹਰਜੋਤ ਸਿੰਘ ਬੈਂਸ ਨੂੰ ਵੀ ਸੱਦਿਆ ਕਿਉਂਕਿ ਜ਼ਿੰਮੇਵਾਰ ਇਸ ਦੇ ਤੌਰ ਦੇ ਉੱਤੇ ਪਰ ਇੱਕ ਮਰਿਆਦਾ ਹੁੰਦੀ ਹੈ ਕਾਲ ਤੱਕ ਦੀ ਵੀ ਕਿਹਨੂੰ ਸੱਦਿਆ ਜਾ ਸਕਦਾ ਕਿਹਨੂੰ ਨਹੀਂ ਸੱਦਿਆ ਜਾ ਸਕਦਾ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਸਿੱਧੀ ਬਣਦੀ ਆ ਬਾਰਕਾਲ ਤੱਕ ਦਾ ਜਿਹੜੇ ਉੱਥੇ ਕਿਸੇ ਨੂੰ ਸੱਦੇ ਆ ਉਹਦੀ ਇੱਕ ਮਰਿਆਦਾ ਆ ਕਿ ਕਿਹਨੂੰ ਸੱਦਿਆ ਜਾ ਸਕਦਾ ਉਹ ਜ਼ਹੀਰਦਾਰ ਸਾਹਿਬ ਨੇ ਜੇ ਜਿਹਨੂੰ ਜਿਹਨੂੰ ਸੱਦਿਆ ਆ ਉਹਨੇ ਸੋਚ ਸਮਝ ਕੇ ਸਾਰਾ ਸੱਦਿਆ ਹੁਣ اخਲਾਕੀ ਜ਼ਿੰਮੇਵਾਰੀ ਇਹ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਦੀ ਬਣਦੀ ਆ ਕਿਹਿਆ ਜਾ ਸਕਦਾ ਸੀਗਾ ਤੁਹਾਨੂੰ ਲੱਗਦਾ ਤੁਹਾਨੂੰ ਜੀਪੀਸੀ ਦਾ ਨੁਮਾਇੰਦਾ ਹੁੰਦਾ ਜਾਂ ਉਹਨਾਂ ਦੇ ਕੋਈ ਅਧਿਕਾਰੀ ਹੁੰਦੇ ਕੋਈ ਬੁਲਾਰੇ ਉੱਤੇ ਹੁੰਦੇ ਤਾਂ ਉਹ ਚੀਜ਼ ਰੋਕੀ ਜਾ ਸਕਦੀ ਸੀ ਉਸ ਮੌਕੇ ਦੇ ਉੱਤੇ ਇਸੇ ਕਰਕੇ ਇਹ ਤਾਲਮੇਲ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਸਰਕਾਰ ਨਾਲ ਤਾਲਮੇਲ ਦੇਖੋ ਸ਼੍ਰੋਮਣੀ ਕਮੇਟੀ ਨੂੰ ਤਾਂ ਕੰਨੋਂ ਕੰਨੀ ਇਸ ਗੱਲ ਦੀ ਖ਼ਬਰ ਬਣੀ ਜੇ ਖ਼ਬਰ ਹੁੰਦੀ ਮੈਂ ਬਾਦੇ ਨਾਲ ਕਹਿੰਦਾ ਸਾਡਾ ਜੇ ਕੋਈ ਉੱਥੇ ਆਪਣਾ ਪ੍ਰਚਾਰਕ ਹੁੰਦਾ ਜਾਂ ਕੋਈ ਮੈਂਬਰ ਸਾਡਾ ਹੁੰਦਾ ਤੇ ਨੈਚੁਰਲੀ ਉਹਨੇ ਇੱਕਦਮ ਇਹ ਤੇ ਰਿਐਕਟ ਕਰਨਾ ਸੀ ਇਸ ਕਰਕੇ ਮੈਂ ਤਾਂ ਹੀ ਕਹਿੰਦਾ ਆ ਭਈ ਲिटल ਨੋਲੇਜ ਇਜ਼ ਡੇਂਜਰਸ ਥਿੰਗ ਤਾਂ ਮੈਨੂੰ ਮੰਤਰੀ ਆਪਣੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਉਹਦੋਂ ਸ਼ਾਇਦ ਕੋਈ ਅਲਫਾਜ਼ ਵਰਤੇ ਹੋਣ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਦੇਖੋ ਤੁਸੀਂ ਅਕਲਮੰਦ ਬੱਧ ਹੋਵੋਗੇ ਸਰਕਾਰ ਚਲਾਉਣੇ ਆ ਪਰ ਧਾਰਮਿਕ ਖੇਤਰ ਦੇ ਵਿੱਚ ਬਹੁਤ ਬਾਰੀ ਅਵਗਿਆ ਜਾਣਕਾਰ ਬੰਦੇ ਵੀ ਕਰ ਜਾਂਦੇ ਇਹਦਾ ਪੈਰ ਪੈਰ ਸੋਚ ਸੋਚ ਕੇ ਪੈਰ ਧਰਨਾ ਪੈਂਦਾ ਤੇ ਜੇ ਦੀ ਸ਼ੁਰੂਆਤ ਹੀ ਆਪਾਂ ਇਦਾਂ ਦੀ ਕਰਤੀ ਆ ਤੇ ਫਿਰ ਗਾਂ ਕਿੱਥੇ ਜਾ ਕੇ ਖੜੀ ਹੋਊਗੀ ਗੱਲ ਇਹ ਆਪਣਾ ਸਰਦਾਰ ਜੀ ਪੰਡਤੀ ਸਾਹਿਬ ਆਏ ਸੀਗੇ ਉਹਦੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਸ਼ਹੀਦੀ ਦੀ ਮੇਰੀ ਉਸ ਦਿਨ ਗੱਲਬਾਤ ਤੁਸੀਂ ਅੱਜ ਮੀਡੀਆ ਤੇ ਜ਼ਰੂਰ ਉਹਨਾਂ ਨੂੰ ਮੈਸੇਜ ਦੇ ਦੇ ਰਹੇ ਹੋ ਕਿਉਂਕਿ ਕਾ ਬੋਲ ਤੁਹਾਨੂੰ ਸੁਣ ਰਿਹਾ ਹੈ ਉਹ ਤੁਹਾਡੇ ਸਾਹਮਣੇ ਬੈਠੇ ਸੀਗੇ ਆਪਾਂ ਗੱਲ ਕਰ ਨਹੀਂ ਸਕਦੇ ਮੈਂ ਉਸ ਦਿਨ ਉਹਨਾਂ ਦੇ ਨਾਲ ਜਿਸ ਮੁੱਦੇ ਤੇ ਉਹ ਆਏ ਸੀਗੇ ਜੀ ਉਹ ਮੁੱਦਾ ਹਾਲੇ ਵੀ ਚੱਲ ਰਿਹਾ ਉਸ ਮੁੱਦੇ ਤੇ ਗੱਲ ਕੀਤੀ ਸੀ ਤੇ ਹੁਣ ਫਿਰ ਜਾ ਕੇ ਕਰਾਂਗੇ ਗੱਲ ਉਹਨਾਂ ਦੇ ਨਾਲ ਵੀ ਭਾਈ ਆ ਸਾਡੀ ਆਪਣੀ ਤਜਵੀਜ਼ ਹੈਗੀ ਹੈ ਇਹ ਤਜਵੀਜ਼ ਦੇ ਉੱਤੇ ਖੜੇ ਹੋਵੋ ਆਪਾਂ ਨਾ ਤੁਸੀਂ ਇਲਾਮਾ ਲਓ ਨਾ ਲੋਕਤੱਤੇ ਹੋਣ ਤੇ ਫਿਰ ਜੇ ਆਪਾਂ ਗਾਂ ਦੀ ਗਾਂ ਏਦਾਂ ਚੱਲੀ ਗਏ ਫਿਰ ਕਿਤੇ ਨਾ ਕਿਤੇ ਫੇਰ ਕਤਾਹੀ ਹੋ ਗਈ ਫਿਰ ਮੋੜਕੋੜ ਕੀ ਹੋ ਕੰਮ ਹੋਊਗਾ ਸੁਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ 14 ਤਰੀਕ ਤੋਂ ਤਮਕੀਆਂ ਦੀ ਮੇਲ ਸ਼ੁਰੂ ਹੋਈਆਂ ਹਰ ਤੱਕ ਦੂਸ਼ੀ ਵੀ ਬਣੀ ਹੋਇਆ ਉਹ ਦਿਨ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਅੰਦਰ ਕਿਹਾ ਸੀ ਉਹ ਦਿਨ ਸੀਪੀ ਸਾਹਿਬ ਵੀ ਇੱਥੇ ਸਗੇ ਉਹ ਅੱਜ ਵੀ ਨਾ ਕੱਲ ਮੈਨੂੰ ਟੈਲੀਫੋਨ ਉਹਨਾਂ ਦਾ ਆਇਆ ਸੀ ਅੱਜ ਸਵੇਰੇ ਵੀ ਆਇਆ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਦੀ ਵੀ ਕਨਸਟੈਂਟਲੀ ਲਗਾਤਾਰ ਈਮੇਲ ਰੋਜ਼ ਆਉਂਦੀ ਆ ਤੇ ਤੁਸੀਂ ਇਹਦਾ ਕੋਈ ਬੰਦੋਬਾਸਤ ਕਰੋ ਉਹ ਕਹਿੰਦੇ ਅਸੀਂ ਪੂਰੇ ਜ਼ੋਰ ਦੇ ਨਾਲ ਲੱਗੇ ਆ ਸ਼ਾਇਦ ਕੋਈ ਇਹ ਜਿਹੜਾ ਕਿਉਂਕਿ ਅਮਰੀਕਾ ਦਾ ਆਇਆ ਚੱਲਦਾ ਸਾਰਾ ਸਿਸਟਮ ਉਹਦੇ ਵਿੱਚ ਉਹ ਇਨਫੋਰਮੇਸ਼ਨ ਦਿੰਦੇ ਨਹੀਂ ਉਹ ਕੋਈ ਵਿਧ ਹੈਲਡ ਕਰ ਲੈਂਦੇ ਆ ਤੇ ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਤੁਸੀਂ ਐਡੀ ਵੱਡੀ ਇੰਡੀਆ ਤਾਕਤ ਆ ਪੰਜਾਬ ਦੇ ਵਿੱਚ ਸਰਕਾਰ ਆ ਆਪਦੀ ਤੇ ਇਹਦਾ ਤੁਰੰਤ ਕੋਈ ਜਿਹੜਾ ਆ ਪਤਾ ਕਲੂ ਲਾਓ ਕਿੱਥੇ ਜਾ ਕੇ ਗੱਲ ਖੜੀ ਆ ਜੀ ਸੇ ਬੰਦਿਆਂ ਨੇ ਪਤਾ ਲੱਗਾ ਕਿ ਹੋਰ ਵੀ ਸਟੇਟਾਂ ਦੇ ਵਿੱਚ ਧਰਮਿਕ ਸਥਾਨਾਂ ਨੂੰ ਜਾਂ ਦੂਜੀਆਂ ਤੀਜੀਆਂ ਥਾਵਾਂ ਤੇ ਵੀ ਮੇਲਾ ਕੀਤਾ ਨੇ ਕੱਲ ਉਹ ਦੂਜੀ ਸਟੇਟ ਵਾਲਾ ਉਹ ਬੰਦੇ ਫੜ ਕੇ ਲੈ ਜਾਣਗੇ ਅਸੀਂ ਪੁੱਛ ਕੇ ਕੀ ਕਰਾਂਗੇ ਅਸੀਂ ਪਿੱਛੇ ਪੱჭੜ ਨਹੀਂ ਜਾਏ ਨਹੀਂ ਦੇਖੋ ਹੁਣ ਗੱਲ ਤਾਂ ਕੋਈ ਕਲੂ ਲੱਗੋ ਪਹਿਲਾਂ ਇਹਨਾਂ ਨੇ ਦੋ ਬੰਦੇ ਕੋਈ ਰਾਉਂਡ ਅਪ ਕੀਤੇ ਕੋਈ ਸਟੇਟਾ ਕੋਈ ਕੋਸ਼ਿਸ਼ ਕਰਨ ਦੀਆਂ ਬੰਦੇ ਕੋ ਰਾਉਂਡ ਅਪ ਕੀਤੇ ਆ ਚਲੋ ਇਹ ਮੈਂ ਕਹਿੰਨਾ ਜਿੰਨਾ ਚਿਰ ਕੋਈ ਸਟ੍ਰੌਂਗ ਕੋ ਬੰਦਾ ਇਹਨਾਂ ਨੂੰ ਕਲੂ ਨਹੀਂ ਮਿਲਦਾ ਤੇ ਮੈਂ ਤਾਂ ਮੈਂ ਕਹਿੰਦਾ ਜੇ ਉਹ ਵੀ ਦੂਜੀਆਂ ਸਰਕਾਰਾਂ ਨੂੰ ਵੀ ਆਈਆਂ ਅਕਸਰ ਇਹ ਕਲੂ ਤਾਂ ਲੱਭਣਾ ਕਿ ਕਿੱਥੋਂ ਗੱਲ ਚੱਲ ਰਹੀ ਆ ਕਿਉਂਕਿ ਪੰਜਾਬ ਸਰਕਾਰ ਸਫਲ ਸਿੱਧ ਹੋਈ ਹੈ ਜੇ ਇਹਦੇ ਬਾਰੇ ਤੇ ਉਸ ਦਿਨ ਆਪ ਜੀ ਨੇ ਕਿਹਾ ਸੀਗਾ ਕਿ ਪਬਲਿਕ ਮੀਟਿੰਗ ਦਾ ਬਖਤ ਗ੍ਰਹਿ ਮੰਤਰੀ ਨੂੰ ਵੀ ਬਿਲੇਗਾ ਜੀ ਇਹ ਕਲੂ ਕਿ ਜਾਨੀ ਮੈਂ ਤੁਸੀਂ ਵੇਖੋ ਮੈਂ ਸਾਰਿਆਂ ਦੇ ਕੋਲ ਇੱਕ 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 ਦਸਤੂਰ ਹੁੰਦਾ ਜੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਆ ਉਹ ਲਿਖੀ ਦੀ 350 ਸਾਲਾਂ ਲਈ ਹੁਣ ਹੋਮ ਮਿਨਿਸਟਰ ਸਾਹਿਬ ਨੂੰ ਉਦਾਂ ਜਿਹੜਾ ਸਾਡਾ ਪ੍ਰਿੰਟ মিডিਆ ਉਹਦੇ ਵਿੱਚ ਰਿਕੁਐਸਟ ਕੀਤੀ ਸੀ ਆ ਸਾਰੀਆਂ ਈਮੇਲਾਂ ਦਾ ਬੇਰਬਾ ਲਾ ਕੇ ਉਹ ਉਹਨਾਂ ਨੂੰ ਭੇਜ ਦਿੱਤੀ ਆ ਤੇ ਹੁਣ ਯਤਨ ਕਰਾਂਗੇ ਉਹਨਾਂ ਦਾ ਤੁਰੰਤ ਜਾ ਕੇ ਮੀਟਿੰਗ ਦਾ ਸਮਾਂ ਮਿਲ ਜਾਏ ਤੇ ਆਪਾਂ ਮੀਟਿੰਗ ਕਰ ਲਈਏ ਕੋਈ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਲਿਖਤ ਦੇ ਵਿੱਚ ਭੇਜਿਆ ਜੀ ਕੋਈ ਪੱਤਰ ਇਸ ਬਾਬਤ ਕੀ ਇਹ ਆ ਹੁਣ ਤੁਹਾਡੇ ਸਾਹਮਣੇ ਆ ਪੱਤਰ ਹੀ ਆ ਜਿਹੜਾ ਤੁਹਾਨੂੰ ਅੱਜਕੱਲ ਦਾ ਪੱਤਰ ਇਲੈਕਟ੍ਰੋਨਿਕ ਮੇਲ ਆ ਰਹੀਆਂ ਸੂਖਿਆ ਇਲੈਕਟ੍ਰੋਨਿਕ মিডিਆ ਉਹ ਦੇਖੋ ਇਟਸ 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 ਇਟਸੈਲਫ ਆਪੇ ਜਿਹੜੀਆਂ ਆ ਰਹੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਆ ਰਹੀਆਂ ਠੀਕ ਹੈ ਜੀ ਤੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਜਾ ਰਹੀਆਂ ਉਹਨਾਂ ਦਾ ਵੀ ਆਪਣਾ ਦਫ਼ਤਰ ਹੈ ਪੂਰਾ ਪੰਜਾਬ ਸਰਕਾਰ ਇੰਡੀ ਚਲਾਉਂਦੇ ਆ ਜਿੰਨਕਰ ਵਾਲੀ ਮਸਲੇ ਦੀ ਗੱਲ ਕਰ ਰਹੇ ਹਾਂ ਜੀ ਉਸ ਸਬੰਧਿਤ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੁਝ ਭੇਜਿਆ ਜੀ ਕਿ ਇਹ ਅਨਹੋਣੀ ਉੱਤੇ ਹੋਈ ਹੈ ਘਟਨਾ ਵਾਪਰੀ ਹੈ ਮਰਿਆਦਾ ਇਹ ਇਹ ਦੇਖੋ ਇਹ ਇਹ ਜਿਹੜਾ ਕੰਮ ਹੁੰਦਾ ਜਿੱਦਾਂ ਅਮਰਪਾਲ ਨੇ ਕਿਹਾ ਇਹ ਆਕਾਲ ਤਖਤ ਨੇ ਦੇਖਣਾ ਹੁੰਦਾ ਠੀਕ ਹੈ ਜੀ ਅਸੀਂ ਤਾਂ ਕਿਉਂਕਿ ਜੋ ਕੁਝ ਹੋਇਆ ਕੱਲ ਦਾ ਮੈਂ ਕੱਲ ਭਾਵੇਂ ਬਿਆਨ ਵੀ ਜਾਰੀ ਕਰ ਦਿੱਤਾ ਸੀ ਪਰ ਅੱਜ ਮੈਂ ਅੰਬਰਸਰ ਆਇਆ ਸੀ ਇਸ ਕਰਕੇ ਸਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਤੇ ਉਹ ਰੋਜ਼ ਦੀ ਰੋਜ਼ ਸੁਣਦੇ ਹੀ ਆ ਸਾਤੋਂ ਬਾਅਦ ਸੁਣਦੇ ਆ ਤੇ ਸੋਸ਼ਲ ਮੀਡੀਆ 'ਚ ਵੱਧ ਐਕਟਿਵ ਆ ਸਾਤੋਂ ਤਾਂ ਹੁਣ ਤੇ ਸੀਐਮ ਸਾਹਿਬ ਖੁਦ ਵੀ ਨਹੀਂ ਤੁਹਾਡੇ ਨਾਲ ਆ ਕੇ ਗੱਲ ਕਰਨੀ ਚਾਹੀਦੀ ਵੀ ਆਪਾਂ ਬੈਠ ਕੇ ਕਰਦੇ ਆ ਕੋਈ ਟੈਲਰ ਪ੍ਰੋਗਰਾਮ ਨਹੀਂ ਕਰਾਂਗੇ ਮੈਂ ਕਹਿੰਦਾ ਐਸੇ ਗੱਲ ਤੋਂ ਬਾਅਦ ਅਸੀਂ ਬੈਠ ਲੈਨੇ ਆ ਕੋਈ ਸਾਡਾ ਕੋਈ ਝਗੜਾ ਥੋੜਾ ਕੋ ਬੱਟ ਥੋੜੋ ਵੰਡਣੀ ਆ ਮਨਾਉਣੀ ਦਾ ਖਾਲਸੇ ਜਹੋ ਜਲਾਲ ਦੇ ਨਾਲ ਸਤਗੁਰਾਂ ਦਾ ਸ਼ਹੀਦੀ ਗੁਰਪੁਰ ਮਨਾਉਣਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗਦੀ ਦਿਵਸ ਮਨਾਉਣਾ ਤੇ ਬੈਠ ਕੇ ਬੈਠ ਕੇ ਮਨਾਵਾਂਗੇ ਤੇ ਫਿਰ ਇਹ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਦੂਏ ਤੋਂ ਕੋ ਆਪਣੇ ਬਖ ਹੋਏ ਹੋ ਆ ਉਹ ਪੰਜਾਬ ਸਰਕਾਰ ਚ ਲਾ ਰਹੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਰੇ ਚਾਲ ਚਲਾ ਰਹੀ ਬਹਿ ਲਾਂਗੇ ਜਾਵਾਂਗੇ ਅਸੀਂ ਤੇ ਆਪਣੇ ਤੌਰ ਤੇ ਵੀ ਜਾਵਾਂਗੇ ਤਿੰਨ ਸਾਲ ਚ 13 ਸਮਾਗ ਹੋਏ ਵੱਡੇ ਜਿੰਨੇ ਸਰਕਾਰ ਨੇ ਕਦੇ ਸ਼ੁਕੁਲੀਤ ਨਹੀਂ ਕੀਤੀ ਨਾ ਕੋਸ ਸਮਾਗ ਕੀਤਾ ਹੁਣ ਕਿਉਂ ਜ਼ਿੱਦ ਕੀਤੀ ਜਾ ਰਹੀ ਹੈ ਬਜਾਏ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੇ ਬਜਾਏ ਸੁਰੱਖਿਆ ਪ੍ਰਦਾਨ ਕਰਨ ਦੇ ਉਹ ਜ਼ਿੰਮੇਵਾਰੀ ਨਹੀਂ ਪੂਰੀ ਕੀਤੀ ਜਾ ਰਹੀਆਂ ਪਰ ਅਲੱਗ ਸਟਾਪ ਦੀ ਬਣਾਉਣ ਦੀ ਕਿਉਂ ਜ਼ਿੱਦ ਕੀਤੀ ਜਾ ਰਹੀ ਦੇਖੋ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਆ ਮੈਂ ਉਹ ਦਿਨ ਸਾਰਾ ਤੁਹਾਨੂੰ ਦੱਸਿਆ ਸੀ ਕਿ ਮਾਰਚ 22 ਚ ਸਰਕਾਰ ਆਈ ਆ ਤੇ ਮਈ 22 ਤੋਂ ਅਸੀਂ ਤਕਰੀਬਨ ਵੱਡੀਆਂ ਸਟਾਪ ਦੀਆਂ ਮਨਾਈਆਂ 11 ਉਹਨਾਂ ਸ਼ਬਾਬਦਿਆਂ ਦੇ ਵਿੱਚ ਨਾ ਕਿਸੇ ਪੱਖ ਦੀ ਵੀ ਸ਼ਮੂਲੀਅਤ ਸ਼ੋਮਣੀ ਕਮੇਟੀ ਦਾ ਨਾ ਕਰਨਾ ਤੇ ਨਾ ਆਪਣੇ ਤੌਰ ਤੇ ਯਤਨ ਕਰਨਾ ਤੇ ਹੁਣ ਜੇ ਇਹ ਨਵੰਬਰ ਦੇ ਵਿੱਚ ਮਨਾਉਣ ਜਾ ਰਹੇ ਆ ਤੇ ਉਹਦੇ ਪਿੱਛੇ ਕੀ ਆਬਜੈਕਟ ਹੈ ਤੁਸੀਂ ਬਿਹਤਰ ਜਾਣਦੇ ਆ ਸਾਰੇ ਮੇਰੇ ਤੋਂ ਵੱਧ ਜਾਣਦੇ ਆ ਤੁਸੀਂ ਵੀ ਤਾਂ ਜਾਣਦੇ ਆ ਨਾ ਬਈ ਦੇ ਪਿੱਛੇ ਹੁਣ ਕੀ ਇਲਟੀਰੀ ਦਾ ਮੋਟਿਵ ਆ ਉਹ ਸਰਕਾਰਾਂ ਹੰਡਾਈਆਂ ਨੇ ਭਲਾਂ ਜੀ ਕਾਫੀ ਸਰਕਾਰਾਂ ਦਾ ਇਹ ਤੁਹਾਨੂੰ ਵੀ ਲੱਗਦਾ ਇੱਥੇ ਕਿਉਂ ਗਰਾਰੀ ਅੜੀ ਹੋਈ ਹੈ ਸਰਕਾਰ ਦੀ ਵੀ ਇੱਥੇ ਹੀ ਅਸੀਂ ਮਨਾਉਣੀ ਹੈ ਜੀ ਨਵੰਬਰ ਦੇ 8 ਘੇੜਾ ਤੋਂ ਬਾਅਦ 2-3 ਮਹੀਨੇ ਬਾਅਦ ਚੋਂ ਜਦੋਂ ਜ਼ਬਤ ਲੱਗਿਆ ਨਾ ਤੁਸੀਂ ਵੀ ਸਿਆਣੇ ਹੋ ਸਾਰੇ ਸਮਝਦੇ ਨੇ ਇਹ ਕੀ ਗੱਲ ਕੀ ਛੋਟੀ ਕਈ ਕਈ ਵਾਰੀ ਨਾ ਖੋਰਾ ਜਲੇ ਲੱਗਦਾ ਹੋਵੇ ਫੇਰ ਬੰਦਾ ਤਣਕੇ ਦਾ ਸਹਾਰਾ ਲੈਂਦਾ ਆਹ ਗੁਰਜੀ ਕਾਕਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ